ਦਲਦਲ ਦੇ ਵਿੱਚ ਫਸੇ ਸਾਂਢ ਨੂੰ ਵੇਖੋ ਕਿਵੇਂ ਸੁਰੱਖਿਅਤ ਬਾਹਰ ਕੱਢਿਆ ਗਿਆ। ਦਰਅਸਲ ਰੂਪਨਗਰ ਦੀਆਂ ਇਹ ਤਸਵੀਰਾਂ, ਜਿੱਥੇ ਇੱਕ ਸਾਂਢ 132 ਕੇਵੀ ਭੱਠਾ ਸਾਹਿਬ ਵਿਖੇ ਇੱਕ ਡੂੰਘੇ ਖੱਡ ਦੇ ਵਿੱਚ ਗਿਰ ਜਾਂਦਾ ਹੈ ਤੇ ਦਲਦਲ ਦੇ ਵਿੱਚ ਫਸ ਗਿਆ। ਆਲੇ ਦੁਆਲੇ ਦੇ ਲੋਕਾਂ ਦੇ ਵੱਲੋਂ ਗਊ ਸੁਰੱਖਿਆ ਦਲ ਨੂੰ ਇਸ ਬਾਬਤ ਦੱਸ ਤੇ ਦੱਸ ਦਈਏ ਕਿ ਇਸ ਦਰਮਿਆਨ ਗਊ ਦਲ ਪੰਜਾਬ ਦੇ ਪ੍ਰਧਾਨ ਨਿਕਸ਼ਨ ਕੁਮਾਰ, ਜਿਨ੍ਹਾਂ ਦੀ ਟੀਮ ਤੇ ਗੋਪਾਲ ਗਊਸ਼ਾਲਾ ਰੋਪੜ ਦੀ ਟੀਮ ਤੇ ਫਾਇਰ ਬ੍ਰਿਗੇਡ ਰੋਪੜ ਦੀ ਸਹਾਇਤਾ ਦੇ ਨਾਲ ਕ੍ਰੇਨ ਦੇ ਨਾਲ ਬੜੀ ਮਿਹਨਤ ਉਪਰੰਤ ਸਾਂਢ ਨੂੰ ਬਾਹਰ ਕੱਢ ਕੇ ਟਰਾਲੀ ਦੇ ਰਾਹੀਂ ਗਊਸ਼ਾਲਾ ਲਿਆਂਦਾ ਗਿਆ, ਜਿੱਥੇ ਵੈਟਰਨਰੀ ਹਸਪਤਾਲ ਦੇ ਡਾਕਟਰਾਂ ਦੇ ਵੱਲੋਂ ਇਸ ਦਾ ਇਲਾਜ ਸ਼ੁਰੂ ਕੀਤਾ ਗਿਆ। ਇਸ ਮੌਕੇ ਗੋਪਾਲ ਗਊਸ਼ਾਲਾ ਦੇ ਪ੍ਰਧਾਨ ਭਰਤ ਭੂਸ਼ਣ ਨੇ ਗਊ ਵੰਸ਼ ਤੇ ਗਊ ਧਨ ਨੂੰ ਬਚਾਉਣ ਦੇ ਲਈ ਤੇ ਉਹਨਾਂ ਦੀ ਦੇਖਰੇਖ ਦੇ ਲਈ ਲੋਕਾਂ ਨੂੰ ਅਪੀਲ ਕੀਤੀ ਹੈ ਕਿ ਵੱਧ ਤੋਂ ਵੱਧ ਯੋਗਦਾਨ ਪਾਇਆ ਜਾਵੇ ਤੇ ਗਊ ਸੇਵਾ ਕਰਕੇ ਗਊ ਪੁੰਨ ਖੱਟਿਆ ਜਾਵੇ।
गौ रक्षा दल पंजाब रोपड़ को एक सूचना मिली कि एक नंदी बैल बिजली बोर्ड 32 केवी के पास नाले में गिरा हुआ है। हमारे साथ फायर ब्रिगेड रूपनगर के अधिकारी भी पहुंचे मौके पर, गौ रक्षा दल के पदाधिकारी।
ਹਾਂ, ਮਿੱਟੀ ਖਿਸਕਾਓ, ਅੱਡੇ ਤੇ ਚੁਕਵਾਓ ਪਹਿਲਾਂ ਉਹ।
ਆ ਪਾ ਬੈਲਟ ਪਾ ਯਾਰ, ਉਦੋਂ ਥੱਲਿਓ ਬੈਲਟ ਪਾ, ਨੀਚੇ ਨੂੰ ਪਾ, ਨੀਚੇ ਨੂੰ।
गौशाला रूपनगर की टीम, प्रधान जी भरत भूषण शर्मा जी के निर्देशानुसार गौरक्षा दल, फायर ब्रिगेड टीम रूपनगर, सभी के सहयोग से नंदी जी को निकाला जा रहा है।
ਉਹ ਬੱਲੀ ਇੱਧਰ ਪਾ, ਇੱਧਰ ਪਾ ਬੱਲੀ ਉਰੇ। ਆ ਬੱਲੀ ਉਰੇ, ਸਾਰਾ ਲਾ ਲਾ।
ਨੀਚੇ ਤੇ ਕੋਈ ਨੂੰ ਚੌਕ ਕਰ ਲੈ, ਹਾਂ।
ਦੱਬ ਦੇ। ਚੱਲ, ਦੱਬ।
ਜਿੱਥੇ ਆ ਖੜਾ ਨਾ, ਉਰੇ ਬੱਲੀ ਰੱਖ ਲਓ।
ਭਾਈ, ਬੱਲੀ ਨਾਲ ਉਰਲੀ ਸਾਈਡ ਤੇ ਸਪੋਰਟ ਦੇ ਯਾਰ।
ਖਿੱਚਿਓ ਹੁਣ, ਖਿੱਚਿਓ ਹੁਣ, ਜਾਊਂਗਾ ਉੱਧਰ। ਖਿੱਚਿਓ ਮਾੜਾ ਜਿਹਾ।
ਇੱਧਰ ਬਣਾ, ਉਹ ਖਿੱਚ ਇੱਧਰ।